Chandigarh ਬੱਦੀ ਸੜਕ ਤੇ ਸਥਿਤ ਪਿੰਡ ਪੱਲਣਪੁਰ ਨੇੜੇ ਇੱਕ ਇਮਾਰਤ ਉਸਾਰੀ ਜਾ ਰਹੀ ਹੈ, ਪਰ ਕੋਈ ਵੀ ਇਹ ਬੋਲਣ ਨੂੰ ਤਿਆਰ ਨਹੀਂ ਹੈ ਕਿ ਇਹ ਇਮਾਰਤ ਕਿਸ ਲਈ ਉਸਾਰੀ ਜਾ ਰਹੀ ਹੈ ਅਤੇ ਇਸ ਦਾ ਮਾਲਕ ਕੌਣ ਹੈ। Punjab ਕਾਂਗਰਸ ਦੇ ਬੁਲਾਰੇ ਸੁਖਪਾਲ ਸਿੰਘ ਖਹਿਰਾ ਨੇ ਦਾਅਵਾ ਕੀਤਾ ਹੈ ਕਿ ਇੱਥੇ ਸੱਤ ਸਿਤਾਰਾ ਹੋਟਲ ਬਣਾਇਆ ਜਾ ਰਿਹਾ ਹੈ, ਜੋ ਕਿ ਉਪ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ ਦਾ ਹੈ।
Chandigarh ਬੱਦੀ ਸੜਕ ਤੇ ਸਥਿਤ ਪੱਲਣਪੁਰ ਪਿੰਡ ਨੇੜੇ ਇੱਕ ਵੱਡਾ ਕੰਪਲੈਕਸ ਬਣ ਰਿਹਾ ਹੈ, ਪਰ ਇਸ ਕੰਪਲੈਕਸ ਦੀ ਉਸਾਰੀ ਵਿੱਚ ਲੱਗੇ ਲੋਕ ਕੁਝ ਵੀ ਬੋਲਣ ਤੋਂ ਕਤਰਾ ਰਹੇ ਨੇ। ਇਹ ਨਹੀਂ ਦੱਸਿਆ ਜਾ ਰਿਹਾ ਕਿ ਉਹ ਕਿਸ ਇਮਾਰਤ ਦੀ ਉਸਾਰੀ ਕਰ ਰਹੇ ਨੇ ਅਤੇ ਇਹ ਪ੍ਰੋਜੈਕਟ ਕਿਸ ਦਾ ਹੈ। Punjab ਕਾਂਗਰਸ ਦੇ ਬੁਲਾਰੇ ਸੁਖਪਾਲ ਸਿੰਘ ਖਹਿਰਾ ਦਾ ਦਾਅਵਾ ਹੈ ਕਿ ਉਸਾਰੀ ਜਾ ਰਹੀ ਇਹ ਇਮਾਰਤ ਸੱਤ ਸਿਤਾਰਾ ਹੋਟਲ ਹੈ ਅਤੇ ਇਹ Punjab ਦੇ ਉਪ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ ਦਾ ਹੈ। ਉਹਨਾਂ ਦੋਸ਼ ਲਗਾਇਆ ਕਿ ਸੁਖਬੀਰ ਸਿੰਘ ਬਾਦਲ ਨੇ ਇਸ ਸੱਤ ਸਿਤਾਰਾ ਹੋਟਲ ਲਈ ਹੀ Chandigarh ਤੋਂ ਸਿਸਵਾਂ ਛੇ ਮਾਰਗੀ ਸੜਕ ਹਾਸਲ ਕਰਨ ਲਈ ਅਧਿਕਾਰੀਆਂ ਤੇ ਦਬਾਅ ਪਾਇਆ ਹੈ।
ਜਿਹੜਾ ਸੁਖਬੀਰ ਸਿੰਘ ਬਾਦਲ ਨੇ, ਉਹਨਾਂ ਦੇ ਕੋਲ ਮਹਿਕਮਾ ਅਰਬਨ ਹਾਊਸਿੰਗ ਡਿਵੈਲਪਮੈਂਟ ਦਾ, ਇਸ ਮਹਿਕਮੇ ਦਾ ਦੁਰਉਪਯੋਗ ਕਰਕੇ ਆਪਣੀਆਂ ਜ਼ਮੀਨਾਂ, ਜਿੱਥੇ ਇਹਨਾਂ ਦਾ ਹੁਣ ਇੱਕ ਪੱਲਨਪੁਰ ਪਿੰਡ ਹੈ ਸਿਸਵਾਂ ਦੇ ਲਾਗੇ, ਉੱਥੇ ਇਹ five star seven star hotel ਆਪਣਾ ਬਣਾਉਣਾ ਚਾਹੁੰਦੇ ਨੇ। ਜਿੰਨੀ Chandigarh ਮੁੱਲਾਂਪੁਰ ਦੀ ਡਿਵੈਲਪਮੈਂਟ ਦਾ ਜਿਹੜਾ ਸ਼ੋਰ ਮਚਾਇਆ ਜਾ ਰਿਹਾ, ਨਵਾਂ Chandigarh ਬਣਾਇਆ ਜਾ ਰਿਹਾ, ਇਹਦੇ ਵਿੱਚ ਇਹਨਾਂ ਦੇ ਬਹੁਤ ਵੱਡੇ ਮੁਫਾਦ ਨੇ। ਸਾਰੇ ਅਕਾਲੀਆਂ ਨੇ ਆਮ ਛੋਟੇ ਕਿਸਾਨਾਂ ਕੋਲੋਂ ਜ਼ਮੀਨਾਂ ਚੁੱਕ ਲਈਆਂ ਪੱਚੀ ਪੱਚੀ ਤੀਹ ਤੀਹ ਚਾਲੀ ਚਾਲੀ ਲੱਖ ਨੂੰ ਕਿੱਲਾ, ਔਰ ਇਕੱਠੀਆਂ ਕਰਕੇ ਜ਼ਮੀਨਾਂ ਦੋ ਦੋ ਤਿੰਨ ਤਿੰਨ ਚਾਰ ਚਾਰ ਸੌ ਏਕੜ ਪਾਸ ਆਨ ਕਰ ਦਿੱਤੀਆਂ। ਵੱਡੀਆਂ ਜਿਹੜੀਆਂ ਕੰਪਨੀਆਂ ਹਿੰਦੁਸਤਾਨ ਦੀਆਂ ਇਸ ਵੇਲੇ ਵਪਾਰ ਕਰ ਰਹੀਆਂ ਮੁੱਲਾਂਪੁਰ ਤੇ ਨਵੇਂ Chandigarh ਦੇ ਵਿੱਚ।
Day and Night News the team Mullanpur Garibdas ਸੜਕ ਰਾਹੀਂ ਸਿਸਵਾਂ ਪਿੰਡ ਤੋਂ ਹੁੰਦੀ ਹੋਈ Chandigarh ਬੱਦੀ ਸੜਕ ਤੇ ਸਥਿਤ ਸੁਲਤਾਨਪੁਰ ਪਹੁੰਚੀ ਅਤੇ ਫਿਰ ਉੱਥੋਂ ਪੱਛਮ ਵੱਲ ਨੂੰ ਗਏ ਅਤੇ ਫਿਰ ਉੱਤਰ ਵੱਲ ਸਥਿਤ ਮਾਜਰਾ ਪਿੰਡ ਵਿੱਚ ਪਹੁੰਚੇ। ਇਹ ਕੰਪਲੈਕਸ ਮਾਜਰਾ ਅਤੇ ਪਲਨਪੁਰ ਦੇ ਅੱਧ ਵਿੱਚ ਹੈ। ਸਾਡੀ ਟੀਮ ਨੇ ਦਸ ਕਰੇਨਾਂ ਉਸਾਰੀ ਲਈ ਵਰਤੀਆਂ ਜਾਂਦੀਆਂ ਦੇਖੀਆਂ ਅਤੇ ਬਿਜਲੀ ਦੀਆਂ ਤਾਰਾਂ ਵਿਛਾਉਂਦੇ ਵੀ ਦੇਖਿਆ ਗਿਆ। ਇਹ ਕੰਮ ਬਹੁਤ ਤੇਜ਼ੀ ਨਾਲ ਕੀਤਾ ਜਾ ਰਿਹਾ ਹੈ। ਬਿਜਲੀ ਦੀਆਂ ਤਾਰਾਂ ਵਿਛਾ ਰਹੇ ਵਿਅਕਤੀਆਂ ਨੇ ਦੱਸਿਆ ਹੈ ਕਿ ਉਹ ਦਿਨ ਵਿੱਚ ਬਾਰਾਂ ਘੰਟੇ ਮਜ਼ਦੂਰੀ ਕਰਦੇ ਨੇ। ਬਿਜਲੀ ਕਰਮਚਾਰੀਆਂ ਦੀ ਟੀਮ ਦੇ ਮੁਖੀ ਮੁਤਾਬਕ ਬਿਜਲੀ ਦੇ ਖੰਭੇ ਕੁਝ ਹੀ ਦਿਨਾਂ ਵਿੱਚ ਖੜੇ ਕਰ ਦਿੱਤੇ ਗਏ ਨੇ ਅਤੇ ਵੀਰਵਾਰ ਸ਼ਾਮ ਤੱਕ ਬਿਜਲੀ ਦੀ ਸਪਲਾਈ ਵੀ ਚਾਲੂ ਹੋ ਜਾਏਗੀ। ਇਸ ਤੋਂ ਇਲਾਵਾ ਉਸ ਕੋਲ ਹੋਰ ਜਾਣਕਾਰੀ ਨਹੀਂ ਸੀ, ਜਾਂ ਫਿਰ ਕਹਿ ਲਓ ਉਹ ਹੋਰ ਕੁਝ ਕਹਿਣਾ ਨਹੀਂ ਚਾਹੁੰਦੇ ਸਨ। ਹਾਲਾਂਕਿ ਪਿੰਡ ਵਾਸੀ ਖੁੱਲ੍ਹ ਕੇ ਸਾਹਮਣੇ ਆਏ।
ਇਹ ਬਾਦਲ ਸਿੰਘ ਦਾ ਚੱਲਦਾ, ਸੁਖਬੀਰ ਬਾਦਲ ਦਾ।
ਕੀ ਚੱਲ ਰਿਹਾ, ਥੋੜਾ ਦੱਸੋਗੇ ਇਹਦੇ ਬਾਰੇ?
ਕੀ ਮਤਲਬ ਜੀ?
ਇਹਦੇ ਬਾਰੇ ਨਹੀਂ ਪਤਾ, ਇਹਦੇ ਬਾਰੇ ਨਹੀਂ ਪਤਾ।
ਕੇਬਲ ਜਾ ਰਹੀ ਹੈ ਉੱਥੇ, ਕੇਬਲ।
ਅੱਛਾ,
ਇਹਦੇ ਬਾਰੇ ਸਾਨੂੰ ਪਤਾ ਨਹੀਂ, ਅਸੀਂ ਤਾਂ ਬਿਜਲੀ ਦਾ ਕੰਮ ਕਰਦੇ ਜੀ, ਅਸੀਂ ਤਾਰਾਂ ਪਾ ਰਹੇ ਆ।
ਕਿੰਨੇ ਦਿਨਾਂ ਤੋਂ ਚੱਲ ਚੱਲ ਰਿਹਾ ਕੰਮ?
ਇਹਦੇ ਪਤਾ ਨਹੀਂ, ਅਸੀਂ ਚੌਥੇ ਤੇ ਆਏ ਜੀ, ਚੌਥੇ ਆਏ, ਚਾਰ ਦਿਨ ਹੋ ਗਏ ਸਾਨੂੰ ਆਇਆਂ ਨੂੰ।
ਇਹ ਕੇਬਲ ਪੈ ਰਿਹਾ ਜੀ।
ਕੀ ਹੋਰ ਕਿੱਥੇ ਪੈ ਰਿਹਾ?
ਆਹ ਰੋਡ ਅੱਗੇ ਸਾਥ ਸਾਥ ਜਾ ਰਿਹਾ ਜੀ ਫਾਰਮ ਹਾਊਸ ਤੱਕ।
ਅੱਛਾ, ਕਿਹੜਾ ਫਾਰਮ ਹਾਊਸ ਹੈ?
ਇਹ ਬਾਦਲ ਸਿੰਘ ਦਾ ਜੀ।
ਇਹ ਦੱਸੋਗੇ ਕੀ ਕੰਮ ਚੱਲ ਰਿਹਾ ਉਰੇ ਪੱਲਣਪੁਰ?
ਪਹਿਲਾਂ ਜੀ ਇੱਥੇ ਆਪਣਾ ਬਾਦਲ ਸਾਹਿਬ ਹੋਟਲ ਪਾ ਰਹੇ ਹੈ।
ਅੱਛਾ ਜੀ।
ਬਾਕੀ ਆ ਲਾਈਨ ਉਹਨਾਂ ਵਾਸਤੇ ਜਾ ਰਹੀ ਹੈ।
ਸਥਾਨਕ ਵਾਸੀਆਂ ਦਾ ਇਹੀ ਕਹਿਣਾ ਹੈ ਕਿ ਇਹ ਪ੍ਰੋਜੈਕਟ ਬਾਦਲ ਦਾ ਹੈ। ਇੱਕ ਮਜ਼ਦੂਰ ਨੇ ਦੱਸਿਆ ਕਿ ਇਸ ਦੇ ਮਾਲਕ ਬਾਦਲ ਨੇ।
ਅਸੀਂ ਕੇਬਲ ਪਾ ਰਹੇ ਹਾਂ ਜੀ। ਆਹ ਸਾਨੂੰ ਸਵੇਰ ਅੱਠ ਵਜੇ ਬੁਲਾਇਆ ਜਾਂਦਾ ਜੀ, ਸ਼ਾਮ ਨੂੰ ਨੌ ਵਜੇ ਤੇ ਪਹਿਲਾਂ ਇਹ ਸਾਨੂੰ ਛੱਡਦੇ ਨਹੀਂ।
ਹਾਂਜੀ, ਹਾਂ,
ਰਾਤ ਨੂੰ ਘਰਾਂ ਅਸੀਂ ਗਿਆਰਾਂ ਵਜੇ ਪਹੁੰਚਦੇ ਹਾਂ।
ਅੱਛਾ ਜੀ।
ਘਰਾਂ ਸਾਡੇ ਉਹ ਕਲੇਸ਼ ਹੁੰਦਾ ਅਲੱਗ। ਤਿੰਨ ਸੌ ਸਿਰਫ ਸਾਡੀ ਦਿਹਾੜੀ ਆ। ਇਸ
ਤੇ ਕਿਹਦਾ ਬਣ ਕਿਹਦਾ ਰਿਹਾ ਜਿਹੜਾ ਬਣ ਰਿਹਾ ਸਾਰਾ ਕੁਝ ਕੰਮ?
ਇਹ ਬਾਦਲ ਸਾਹਿਬ ਦਾ ਬਣ ਰਿਹਾ ਜੀ ਸਾਰਾ ਕੁਝ।
ਉੱਥੇ ਤਾਇਨਾਤ ਸੁਰੱਖਿਆ ਕਰਮੀਆਂ ਨੇ Day and Night News the team ਨੂੰ ਇਮਾਰਤ ਦੀ ਉਸਾਰੀ ਕੈਮਰੇ ਵਿੱਚ ਕੈਦ ਕਰਨ ਤੋਂ ਵਰਜਿਆ। ਇਹ ਪਿੰਡ ਖਰੜ ਅਧੀਨ ਆਉਂਦਾ ਹੈ, ਜਿੱਥੋਂ ਕਾਂਗਰਸੀ ਵਿਧਾਇਕ ਜਗਮੋਹਨ ਸਿੰਘ ਕੰਗ ਨੇ। ਉਧਰ Punjab ਕਾਂਗਰਸ ਨੇ new Chandigarh ਵਸਾਉਣ ਪਿੱਛੇ ਬਾਦਲ ਪਰਿਵਾਰ ਦੀ ਇੰਨੀ ਰੁਚੀ ਹੋਣ ਤੇ ਸਵਾਲ ਖੜੇ ਕੀਤੇ ਨੇ। ਉਹਨਾਂ ਮੰਗ ਕੀਤੀ ਹੈ ਕਿ ਇਸ ਮਾਮਲੇ ਦੀ ਸੀਬੀਆਈ ਜਾਂਚ ਕੀਤੀ ਜਾਏ। Punjab ਕਾਂਗਰਸ ਦੇ ਬੁਲਾਰੇ ਸੁਖਪਾਲ ਸਿੰਘ ਖਹਿਰਾ ਦਾ ਦੋਸ਼ ਹੈ ਕਿ ਸੁਖਬੀਰ ਸਿੰਘ ਬਾਦਲ, ਜਿਨ੍ਹਾਂ ਅਧੀਨ ਹਾਊਸਿੰਗ ਅਤੇ ਸ਼ਹਿਰੀ ਵਿਭਾਗ ਹੈ, ਉਹ ਨਿੱਜੀ ਲਾਭ ਲਈ ਆਪਣੇ ਅਹੁਦੇ ਦਾ ਇਸਤੇਮਾਲ ਕਰ ਰਹੇ ਨੇ। ਮੋਹਾਲੀ ਤੋਂ ਕੈਮਰਾਮੈਨ ਮੁਕੇਸ਼ ਪਾਂਡੇ ਅਤੇ ਪੱਤਰਕਾਰ ਮਨੀਸ਼ ਨਾਗਰ ਨਾਲ ਕੌਮਿਤਾ ਮਿਨਹਾਸ, Day and Night News.
ਖਬਰਾਂ ਦੀ ਦੁਨੀਆ ਵਿੱਚ ਆਓ, ਸਾਡੇ ਨਾਲ ਕਦੇ ਵੀ ਤੇ ਕਿਤੋਂ ਵੀ ਜੁੜੋ। ਆਪਾਂ ਮਿਲਾਂਗੇ Facebook ਤੇ, ਅਸੀਂ ਦਿਖਾਂਗੇ YouTube ਤੇ, ਸਾਨੂੰ ਫੋਲੋ ਕਰੋ Twitter ਤੇ। ਖਬਰਾਂ ਨਾਲ ਜੁੜੇ ਰਹੋ ਦਿਨ ਰਾਤ।